ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਇਹਨਾਂ ਨੌਜਵਾਨ ਵੀਰਾਂ ਦੀ, ਜੋ ਕਿ ਪ੍ਰੇਮੀ ਵੀਰ ਨੇ, ਜੋ ਡੇਰਾ ਸਿਰਸਾ ਦੇ ਪ੍ਰੇਮੀ ਵੀਰ ਨੇ। ਇਹਨਾਂ ਵੱਲੋਂ ਇੱਕ ਜੋ ਬੀੜਾ ਚੁੱਕਿਆ ਹੋਇਆ ਹੈ ਬੇਜ਼ੁਬਾਨਾਂ ਦੀ ਸੇਵਾ ਦਾ। ਤੁਸੀਂ ਵੇਖ ਸਕਦੇ ਹੋ ਕਿਵੇਂ ਜ਼ਖਮ ਹੋਇਆ ਪਿਆ ਲੱਤ ਦੇ। ਗਾਂ ਦਾ ਬੱਚਾ ਹੈ ਜੋ ਤਕਰੀਬਨ ਸਾਲ ਕੁ ਦੀ ਉਮਰ ਦਾ ਔਰ ਬਹੁਤ ਮਾੜੀ ਹਾਲਤ ਵਿੱਚ ਹੈ। ਕੰਨ ਦੇ ਉੱਪਰ ਵੀ ਜ਼ਖਮ ਹੈ, ਤੁਹਾਨੂੰ ਤਸਵੀਰ ਵਿੱਚ ਦਿਖਾਉਂਦੇ ਹਾਂ। ਉਹ ਦੇਖੋ, ਕੰਨ ਵੀ ਗਲਿਆ ਹੋਇਆ ਬਾਈ ਨੇ ਫੜਿਆ ਹੋਇਆ ਹੈ ਔਰ ਇਹਨੂੰ ਇਹ ਠੀਕ ਕਰਦੇ ਨੇ, ਇਹਦੇ ਉੱਤੇ ਦਵਾਈ ਲਗਾਉਂਦੇ ਨੇ। ਰੋਜ਼ਮੱਰਾ ਦਾ ਹੀ ਇਹਨਾਂ ਨੌਜਵਾਨ ਵੀਰਾਂ ਦਾ ਇਹ ਕੰਮ ਹੈ ਕਿ ਕਿਤੇ ਨਾ ਕਿਤੇ ਜਿੱਥੇ ਵੀ ਸਮਾਣੇ ਏਰੀਏ ਦੇ ਵਿੱਚ ਨੇੜੇ ਤੇੜੇ ਜਿੱਥੇ ਵੀ ਇਹਨਾਂ ਨੂੰ ਉਹ ਪਸ਼ੂ ਜਾਂ ਕੋਈ ਬੇਜ਼ੁਬਾਨ ਜਾਨਵਰ ਇਸ ਤਰ੍ਹਾਂ ਦਿਸਦਾ ਹੈ ਤਾਂ ਇਹ ਨੌਜਵਾਨ ਵੀਰ ਅੱਗੇ ਆ ਕੇ ਉਸ ਦੀ ਮਦਦ ਕਰਦੇ ਨੇ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਸੱਚੀ ਸੇਵਾ ਜੇ ਮੰਨੀਏ ਤਾਂ ਮੇਰੇ ਖਿਆਲ ਇਹੀ ਸਭ ਤੋਂ ਸੱਚੀ ਸੇਵਾ ਹੈ ਜੋ ਇਹ ਵੀਰ ਨਿਭਾ ਰਹੇ ਨੇ ਔਰ ਲਗਾਤਾਰ ਨਿਭਾ ਰਹੇ ਨੇ, ਬਹੁਤ ਲੰਬੇ ਸਮੇਂ ਤੋਂ ਨਿਭਾ ਰਹੇ ਨੇ। ਇਹਨਾਂ ਨੂੰ ਕਿਸੇ ਮਸ਼ਹੂਰੀ ਦੀ ਜਾਂ ਕਿਸੇ ਤਰ੍ਹਾਂ ਦੀ ਇਹ ਵੀਰਾਂ ਦਾ ਨਾ ਕੋਈ ਸਵਾਰਥ ਹੈ ਵੀਡੀਓ ਦੇ ਨਾਲ। ਇਹ ਸਾਡੀ ਭਾਵਨਾ ਹੈ ਕਿ ਲੋਕ ਹੋਰ ਵੀ ਆਪਾਂ ਇਸ ਤਰ੍ਹਾਂ ਦੀ ਵੀਡੀਓਜ਼ ਵੇਖੀਏ ਔਰ ਆਪਾਂ ਇਹ ਬੇਜ਼ੁਬਾਨਾਂ ਦੀ ਮਦਦ ਕਰੀਏ, ਤਾਂ ਜੋ ਆਪਾਂ ਇੱਕ ਉੱਤੇ ਪਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਵੀ ਆਪਾਂ ਕਹੀਏ ਕਿ ਆਪਾਂ ਚੰਗੇ ਕਰਮ ਕਰਕੇ ਆਏ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਵੇਂ ਇੱਕ ਸੱਚੀ ਭਾਵਨਾ ਦੇ ਨਾਲ ਇਹ ਇਸ ਜਾਨਵਰ ਦੀ ਸੇਵਾ ਕਰ ਰਹੇ ਨੇ ਔਰ ਕਿੰਨੇ ਵਧੀਆ ਤਰੀਕੇ ਨਾਲ ਉਹਨੂੰ ਦਵਾਈ ਲਗਾ ਕੇ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਔਰ ਇਸੇ ਤਰ੍ਹਾਂ ਹੀ ਇਹਨਾਂ ਨੂੰ ਸੇਵਾ ਭਾਵਨਾ ਦਾ ਬਲ ਬਖਸ਼ੇ। ਆਓ ਆਪਾਂ ਸਾਰੇ ਇਸ ਤਰ੍ਹਾਂ ਦੀ ਸੇਵਾ ਭਾਵਨਾ ਨਾਲ ਜੁੜੀਏ ਔਰ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਪਲੀਜ਼ ਸ਼ੇਅਰ ਕਰਿਓ ਔਰ ਹੋਰ ਵੀ ਲੋਕਾਂ ਤੱਕ, ਤਾਂ ਕਿ ਇਹੋ ਜਿਹੀਆਂ ਵੀਡੀਓ ਜਾਣ, ਤਾਂ ਜੋ ਆਪਾਂ ਬੇਜ਼ੁਬਾਨਾਂ ਦੀ ਮਦਦ ਕਰ ਸਕੀਏ। ਧੰਨਵਾਦ।